ਵੀ ਉਹਨਾਂ ਨੂੰ ਕਿਹੋ ਜਿਹੀ ਪਰਿਸਥਿਤੀ ਦੇ ਵਿੱਚੋਂ ਲੰਘਣਾ ਪਿਆ। ਅਮਰਦਾਸ ਮਹਾਰਾਜ ਜੀ ਇੱਕ ਸਿਰਫ ਪ੍ਰੇਮ ਦੇ ਭਿੱਜੇ ਹੋਏ ਉਸ ਅਕਾਲ ਪੁਰਖ ਨੂੰ ਮਿਲਣ ਵਾਸਤੇ, ਗੁਰੂ ਧਾਰਨ ਕਰਨ ਵਾਸਤੇ ਏਡਾ ਏਡਾ ਵੱਡਾ ਕਾਰਜ ਲੈ ਕੇ ਆਪਣੇ ਕੁੜਮ ਦੇ ਘਰੇ ਨਹੀਂ, ਉਹ ਧੰਨ ਗੁਰੂ ਨਾਨਕ ਸਾਹਿਬ ਦੇ ਘਰੇ ਆਏ ਸਨ। ਪਰ ਜਿਹੜੇ ਦੁਨਿਆਵੀ ਲੋਕ ਸੀ ਨਾ, ਉਹਨਾਂ ਨੇ ਬਹੁਤ ਪਰਚੇ ਪਾਏ। ਉਹਨਾਂ ਨੇ ਕਹਿੰਦੇ ਕੌਣ ਹੈ? ਕਹਿੰਦੇ ਅਮਰੂ ਨਥਾਵਾਂ। ਕਹਿੰਦੇ ਦੋ ਵਕਤ ਦੀ ਰੋਟੀ ਹੁਣ ਪੁੱਤ ਨਹੀਂ ਦਿੰਦੇ ਤੇ ਕੁੜਮਾਂ ਦੇ ਬੂਹੇ ਤੇ ਬੈਠਾ। ਸਾਧ ਸੰਗਤ, ਇਹ ਸਾਖੀਆਂ ਸੁਣਾਉਣੀਆਂ ਤੇ ਸੁਣਨੀਆਂ ਬੜੀਆਂ ਸੌਖੀਆਂ, ਪਰ ਜਦੋਂ ਸਾਡੇ ਆਪਦੇ ਤੇ ਗੱਲ ਆਉਂਦੀ ਨਾ, ਉਦੋਂ ਬੜਾ ਮੁਸ਼ਕਲ ਹੈ। ਬੜੀਆਂ ਗੱਲਾਂ ਕੀਤੀਆਂ, ਸਾਰੀਆਂ ਝੋਲੀ ਚ ਪਵਾਈਆਂ। ਹੁਣ ਤੁਹਾਨੂੰ ਆਪਦਾ ਮੈਂ ਇੱਕ ਤਜਰਬਾ ਦੱਸਦਾ। ਸੰਨ ਚੌਦਾਂ ਤੇਰਾਂ ਚੌਦਾਂ ਦੀ ਗੱਲ ਹੈ। ਉਦੋਂ ਇੱਥੇ ਅਜੇ ਕੁਛ ਨਹੀਂ ਸੀ ਬਣਿਆ, ਪਿੱਛੇ ਬਸ ਇੱਕ ਕਮਰਾ ਮਹਾਰਾਜ ਜੀ ਦਾ ਸੀ, ਇਹ ਛੋਟਾ ਜਿਹਾ ਇੱਕ ਸੀ ਰਸੋਈ ਲੰਗਰ ਘਰ ਸੀਗਾ ਛੋਟਾ ਜਿਹਾ, ਇੱਕ ਮੰਜੀ ਕੁ ਜਿੰਨੀ ਥਾਂ ਦਾਸ ਜਿੱਥੇ ਮੈਂ ਉਹ ਕੱਟੇ ਨੇ ਚਾਰ ਪੰਜ ਸਾਲ। ਤੇ ਸਾਡੇ ਬੜੇ ਪਿਆਰ ਵਾਲੇ ਮਹਾਂਪੁਰਖ ਨੇ ਇੱਥੇ ਸਾਡੇ ਗੁਆਂਢ 'ਚ ਬਾਬਾ ਜੈਮਲ ਸਿੰਘ ਜੀ ਦੁੱਧਾ ਧਾਰੀ ਵਾਲੇ, ਦਾਸ ਨਾਲ ਬਹੁਤ ਪਿਆਰ। ਇੱਕ ਦਿਨ ਇੱਥੇ ਆਏ ਮੈਨੂੰ ਤੇ ਮੈਨੂੰ ਕਹਿੰਦੇ ਵੀ ਚਲੋ ਤੁਹਾਨੂੰ ਇੱਕ ਅੱਜ ਤੀਰਥ ਦੇ ਦਰਸ਼ਨ ਕਰਾ ਕੇ ਲਿਆਈਏ। ਗੱਲ ਨੂੰ ਸਮਝਿਓ, ਆਪਾਂ ਘਰ ਦੇ ਪਰਿਵਾਰਕ ਮੈਂਬਰ ਬੈਠੇ ਹਾਂ, ਆਪਣੇ ਹਿਰਦੇ 'ਚ ਵਸਾਇਓ ਬੇਨਤੀਆਂ। ਪਰਚਾ ਕਦੋਂ ਨਹੀਂ ਕਿਹੜੇ ਸਿੱਖ ਤੇ ਕਿਵੇਂ ਪੈ ਜਾਣਾ, ਜੇ ਸਮਝ ਹੋਵੇ ਤੇ ਆਪਾਂ ਪਰਚੇ 'ਚੋਂ ਫੇਲ ਨਹੀਂ ਹੁੰਦੇ, ਤੇ ਸਮਝ ਨਾ ਹੋਵੇ ਤੇ ਫਿਰ ਪਰਚੇ 'ਚੋਂ ਫੇਲ ਹੋ।